ਸਤਿ ਸ਼੍ਰੀ ਅਕਾਲ ਕਿਸਾਨ ਵੀਰੋ। ਅੱਜ ਕੱਲ੍ਹ ਨਾ ਇਸ ਚੀਜ਼ ਦਾ ਬਹੁਤ ਟ੍ਰੈਂਡ ਚੱਲ ਰਿਹਾ ਜੀ। ਪਾਵਰ ਵੀਡਰ ਆਪਾਂ ਇਹਨੂੰ ਕਹਿ ਦਿੰਦੇ ਆ ਜਾਂ ਪਾਵਰ ਟਿੱਲਰ ਆਪਾਂ ਇਹਨੂੰ ਕਹਿ ਦਿੰਦੇ ਆ, ਤੇ ਬਾਜ਼ਾਰ ਦੇ ਵਿੱਚ ਬਹੁਤ ਗੰਦ ਵਿਕ ਰਿਹਾ ਜੀ, ਹਨਾ। ਤੇ ਆਪਾਂ ਪਹਿਲਾਂ ਹੀ ਇਹ ਗੱਲ ਕਲੀਅਰ ਕਰ ਦਈਏ ਕਿ ਕੋਈ ਪ੍ਰਮੋਸ਼ਨ ਨਹੀਂ ਹੈ ਜੀ, ਇਹ ਕਿਸੇ ਤਰ੍ਹਾਂ ਦੀ ਕੋਈ ਪ੍ਰਮੋਸ਼ਨ ਨਹੀਂ। ਆਪਾਂ ਤੁਹਾਨੂੰ ਦੱਸਾਂਗੇ ਜੀ ਇਹ ਕਿੱਥੋਂ ਦਾ ਬਣਿਆ, ਕਿੱਥੋਂ ਲਿਆਂਦਾ, ਕੀ ਇਹਦਾ ਰੇਟ ਹੈ, ਸਾਰਾ ਕੁਝ ਕਲੀਅਰ ਕਰਾਂਗੇ। ਬਟ ਇੱਕ ਮੇਰੀ ਪਹਿਲਾਂ ਬੇਨਤੀ ਹੈ ਕਿ ਵੀਡੀਓ ਪੂਰੀ ਦੇਖਿਓ। ਮੈਂ ਆਪਾਂ ਨੰਬਰ ਵੀ ਵੀਰ ਹੁਣਾਂ ਦਾ ਨਾਲ ਦੇ ਦਾਂਗੇ, ਜੇ ਕਿਸੇ ਨੂੰ ਕੋਈ ਸਰਵਿਸ ਚਾਹੀਦੀ ਆ ਤੇ ਉਹ ਤੁਹਾਡੀ ਹੈਲਪ ਵੀ ਇਸ ਵਿਸ਼ੇ ਤੇ ਪੂਰੀ ਕਰ ਦੇਣਗੇ। ਤੇ ਇਹਦਾ ਸਭ ਤੋਂ ਪਹਿਲਾਂ ਆਪਾਂ ਕੰਮ ਦਿਖਾਉਂਦੇ ਜੀ ਤੁਹਾਨੂੰ। ਕੰਮ ਦੇਖੋ ਜੀ, ਇਹ ਸਾਡੇ ਨਾ ਪਰਮਾਨੈਂਟ ਹੀ ਲੱਗਿਆ ਜੀ ਵਾਂਸ, ਤੇ ਇਹਨਾਂ ਦੇ ਵਿੱਚ ਅਸੀਂ ਫੇਰਿਆ ਇਹਨੂੰ ਗੋਭੀ ਨਾਲ, ਗੋਭੀ ਨੂੰ ਮਿੱਟੀ ਮੁੱਟੀ ਵੀ ਲਾ ਲੈਂਦੇ ਆ, ਖੇੜਾਂ ਦੇ ਵਿੱਚੋਂ ਵੀ ਗੁੱਡਦਾ। ਨੌਂ ਇੰਚ ਤੋਂ ਲੈ ਕੇ ਤੇ ਲਗਭਗ ਇਹ ਤੀਹ ਬੱਤੀ ਇੰਚ ਤੱਕ ਚੱਲ ਜਾਂਦਾ ਜੀ, ਹਨਾ। ਅੱਗੇ ਤੋਂ ਅੱਗੇ ਇਹਦੇ ਬਲੇਡ ਜੋੜ ਕੇ ਪਿੱਛੇ ਇਹਦਾ ਫਾਲਾ ਜਿਹਾ ਵੀ ਲੱਗ ਜਾਂਦਾ ਮਿੱਟੀ ਲਾਉਣ ਲਈ। ਤੇ ਕੰਮ ਤੁਸੀਂ ਇੱਧਰ ਦੇਖੋ, ਇਹ ਦੇਖੋ ਜੀ, ਇਹ ਪੂਰੀ ਇਹਦੇ ਨਾਲ ਗੋਡੀ ਕੀਤੀ ਆਪਾਂ ਕਰੇਲੇ ਦੇ ਵਿੱਚ, ਤੇ ਬਹੁਤ ਵਧੀਆ ਤਰੀਕੇ ਨਾਲ ਇਹ ਗੋਡੀ ਕਰ ਦਿੰਦਾ। ਇਹ ਤਿੰਨ ਪਾੜਾਂ ਇਹਦੀਆਂ ਪੈ ਗਈਆਂ ਜੀ ਇਹਦੇ ਵਿੱਚ। ਤੇ ਹੁਣ ਆਪਾਂ ਗੱਲ ਕਰਦੇ ਹਾਂ ਜੀ ਇਹ ਤੁਹਾਨੂੰ ਕਿੰਨੇ 'ਚ ਮਿਲੇਗਾ। ਤੇ ਇਹ ਬਾਈ ਜੀ ਬਣਿਆ ਜੀ ਆਪਣੇ ਬਾਈ ਢਿੱਲੋਂ ਹੁਣਾਂ ਦਾ ਫਿਰੋਜ਼ਪੁਰ ਦਾ। ਮੈਂ ਕਲੀਅਰ ਫੇਰ ਕਰਦਾ ਜੀ, ਪ੍ਰਮੋਸ਼ਨ ਕੋਈ ਨਹੀਂ। ਮੈਂ ਵੀਰ ਹੁਣਾਂ ਨੂੰ ਵੀ ਬੇਨਤੀ ਕਰੂੰਗਾ ਕਿ ਭਾਈ ਜਿਹੜਾ ਕੋਈ ਸਾਡੀ ਵੀਡੀਓ ਵੇਖ ਕੇ ਆਏ, ਜਿੰਨਾ ਵੱਧ ਤੋਂ ਵੱਧ ਮਾਣ ਤਾਣ ਤੁਸੀਂ ਕਰ ਸਕਦੇ ਹੋ ਕਰੋ, ਕਿਉਂਕਿ ਜ਼ਿਮੀਂਦਾਰਾਂ ਦੇ ਭਲੇ ਦੀ ਚੀਜ਼ ਹੈ ਜੀ ਇਹ। ਜ਼ਿਮੀਂਦਾਰਾਂ ਦੀ ਲੇਬਰ ਕਾਸਟ ਇਹਦੇ ਨਾਲ ਕਾਫੀ ਬਚਦੀ ਹੈ ਤੇ ਕੰਮ ਛੇਤੀ ਹੋ ਜਾਂਦਾ, ਕੰਮ ਆਸਾਨ ਹੋ ਜਾਂਦਾ ਇਹਦੇ ਵਿੱਚ। ਤੇ ਆਜੋ ਆਪਾਂ ਦਿਖਾਉਂਦੇ ਆ ਤੁਹਾਨੂੰ। ਤੇ ਇਹ ਹੁਣ ਜਿਵੇਂ ਇਹਦੇ ਡਬਲ ਬਲੇਡ ਲੱਗੇ ਆ, ਬੇਟਾ ਲੱਗਿਆ, ਤੇ ਇਹਦੇ ਡਬਲ ਬਲੇਡ ਦੋ ਲੱਗੇ ਆ ਜੀ। ਹੁਣ ਇਹਦੇ ਤਿੰਨ ਵੀ ਲੱਗ ਜਾਂਦੇ ਆ ਜੀ, ਤਾਂ ਇੱਕ ਵੀ ਲੱਗ ਜਾਂਦਾ ਹੈ ਨਾ। ਇਹ ਵਾਲਾ ਮਾਡਲ ਹੈ ਜੀ ਜਿਹੜਾ, ਇਹ ਮੈਂ ਨੰਬਰ ਵੀ ਮੈਂ ਸਕਰੀਨ ਤੇ ਵਿਖਾ ਦੂੰਗਾ ਜੀ ਆਹ ਵਾਲੇ ਪਾਸ ਲਿਆ ਇਹ ਫਿਰ ਇਹ ਦੇਖੋ, ਠੀਕ ਹੈ ਜੀ। ਆਹ ਨੰਬਰ ਵੀ ਬਾਈ ਹੁਣ ਤੁਸੀਂ ਨੋਟ ਕਰ ਲਓ, ਮੈਂ ਸਕਰੀਨ ਤੇ ਵੀ ਨੰਬਰ ਪਾ ਦੂੰਗਾ। ਤੇ ਇਹ ਵਾਲਾ ਮਾਡਲ ਬਾਈ ਜੀ ਪੈਂਹਠ ਹਜ਼ਾਰ ਦਾ ਮਾਡਲ ਮਿਲਿਆ ਸੀ ਜੀ ਆਪਾਂ ਨੂੰ। ਦੋ ਮਾਡਲ ਬਾਈ ਹੁਣਾਂ ਕੋ ਆਉਂਦੇ ਆ, ਇੱਕ ਪੈਂਹਠ ਹਜ਼ਾਰ ਵਾਲਾ ਆਉਂਦਾ, ਇੱਕ ਆਉਂਦਾ ਜੀ ਇਹ 'ਚ ਅੱਸੀ ਹਜ਼ਾਰ ਵਾਲਾ ਮਾਡਲ। ਮਤਲਬ ਅੱਸੀ ਹਜ਼ਾਰ ਵਾਲੇ 'ਚ ਇੰਜਣ ਜਿਹੜਾ ਹੋਂਡਾ ਦਾ ਲੱਗਾ ਤੇ ਇਹਦੇ 'ਚ ਇੰਜਣ ਆਪਣਾ ਦੂਸਰਾ ਲੱਗਾ। ਕੰਮ ਦੋਵੇਂ ਬਹੁਤ ਵਧੀਆ ਕਰਦੇ ਨੇ, ਕੰਮ ਦੇ ਵਿੱਚ ਕੋਈ ਕਮੀ ਪੇਸ਼ੀ ਮੈਨੂੰ ਤਾਂ ਨਹੀਂ ਮਹਿਸੂਸ ਹੋਈ। ਤੇ ਇਹਦੇ ਨਾਲ ਬਾਕੀ ਸਾਰਾ ਮਟੀਰੀਅਲ ਮਟੂਰੀਅਲ ਪਾ ਕੇ ਤੇ ਜਿਹੜੇ ਜਿਵੇਂ ਅਸੈਸਰੀ ਆਉਂਦੀ ਆ ਵੀ ਆਹ ਜਿਹੜੇ ਫਾਲੇ ਆਪਾਂ ਵੱਖੋ ਵੱਖਰੇ ਲਏ ਸੀ, ਨੌਂ ਇੰਚ ਵਾਲੇ ਵੱਖਰੇ ਆ, ਮਤਲਬ ਜੇ ਗੋਭੀ ਗਾਭੀ ਦੀਆਂ ਖੇਲਾਂ ਨੂੰ ਮਿੱਟੀ ਲਾਉਣ ਵਾਲੇ ਉਹ ਵੱਖਰੇ ਲੈ ਲਏ ਸਾਰੇ। ਤੇ ਸਾਰਾ ਕੁਝ ਨਾਲ ਲੈ ਕੇ ਤੇ ਬਾਈ ਹੁਣਾਂ ਨੇ ਆਪਾਂ ਨੂੰ ਇਹ ਸਾਢੇ ਅਠੱਤਰ ਹਜ਼ਾਰ ਦਾ ਦਿੱਤਾ ਸੀ, ਮਤਲਬ ਵਿੱਚ ਮਿੱਟੀ ਲਾਉਣ ਵਾਲੇ ਪਾ ਕੇ, ਆਹ ਚਾਰ ਦੋ ਤਿੰਨ ਚੀਜ਼ਾਂ ਆਹ ਪਾ ਕੇ ਤੇ ਸਾਢੇ ਅਠੱਤਰ ਹਜ਼ਾਰ ਦਾ ਆਪਾਂ ਨੂੰ ਇਹ ਪਿਆ ਸੀ ਜੀ। ਤੇ ਮੈਂ ਛੇ ਮਹੀਨੇ ਹੋ ਗਏ ਹੋਣਗੇ, ਹੋ ਸਕਦਾ ਰੇਟ ਵੱਧ ਗਈ ਹੋਣ ਜਾਂ ਘੱਟ ਗਈ ਹੋਣ, ਇਹਦੇ ਬਾਰੇ ਮੈਂ ਕੁਝ ਕਹਿ ਨਹੀਂ ਸਕਦਾ, ਪਰ ਬਹੁਤ ਸੋਹਣੀ ਚੀਜ਼ ਹੈ ਜੀ, ਬੇਧੜਕ ਹੋ ਕੇ ਲੈ ਸਕਦੇ ਹੋ। ਜਿਹੜੇ ਆਉਂਦੇ ਆ ਵੀਹ ਵੀਹ ਪੱਚੀ ਪੱਚੀ ਹਜ਼ਾਰ ਵਾਲੇ, ਉਹ ਦੋ ਤਿੰਨ ਤੋੜ ਕੇ ਸੁੱਟੇ ਆ ਜੀ ਅਸੀਂ।
ਉਹ ਨਹੀਂ ਕਾਮਯਾਬ ਹੋਏ। ਹੋ ਸਕਦਾ ਇੱਕ ਪਹਿਲਾਂ ਕਾਫੀ ਸਮਾਂ ਪਹਿਲਾਂ ਮੈਂ ਇੱਕ ਗੋਭੀ ਨੂੰ ਮਿੱਟੀ ਲਾਉਣ ਦੀ ਵੀਡੀਓ ਪਾਈ ਸੀ, ਉਹਦੇ 'ਚ ਅਸੀਂ ਉਹ ਪੱਚੀ ਕੁ ਹਜ਼ਾਰ ਵਾਲਾ ਮਾਡਲ ਚਲਾ ਰਹੇ ਸਾਂ, ਪਰ ਉਹ ਨਹੀਂ ਕਾਮਯਾਬ ਚੀਜ਼ਾਂ ਨਹੀਂ ਆ। ਉਹ ਉਹ ਜਿਨ੍ਹਾਂ ਨੇ ਮਰਲੇ ਦੋ ਮਰਲੇ ਵਾਲੀ ਖੇਤੀ ਕਰਨੀ ਉਹਨਾਂ ਲਈ ਉਹ ਠੀਕ ਠੀਕ ਹੈ। ਨੰਬਰ ਦੋ, ਇਹਦੀ ਖੂਬੀ ਇਹ ਹੈ ਕਿ ਬਾਈ ਜੀ ਇੱਥੇ ਜੇ ਲੇਡੀਜ਼ ਦੇ ਨਾਂ ਤੇ ਜ਼ਮੀਨ ਹੈਗੀ ਆ ਤਾਂ ਉਹਦੇ ਨਾਂ ਤੇ ਇਹਦਾ ਬਿੱਲ ਕਟਾ ਲਓ, ਪੰਜਾਹ ਪਰਸੈਂਟ ਸਬਸਿਡੀ ਹੈ ਜੀ। ਜੇ ਜੈਂਟਸ ਦੇ ਨਾਂ ਤੇ ਤੁਸੀਂ ਲੈਂਦੇ ਹੋ, ਜੇ ਜੈਂਟਸ ਦੇ ਨਾਂ ਤੇ ਜ਼ਮੀਨ ਹੈ ਤਾਂ ਇਹ ਤੇ ਚਾਲੀ ਪਰਸੈਂਟ ਸਬਸਿਡੀ ਵੀ ਮਿਲ ਜਾਂਦੀ ਹੈ। ਇਹ ਸਬਸਿਡੀ ਲਈ ਅਪਰੂਵਡ ਹੈ। ਤੇ ਬਹੁਤ ਸਾਰੇ ਮੈਂ ਨਾਂ ਦੇਖੇ ਆ ਬਾਜ਼ਾਰ ਦੇ ਵਿੱਚ ਚੱਲਦੇ, ਮੈਂ ਉਹਨਾਂ ਕੋਲ ਹੋ ਕੇ ਵੀ ਆਇਆ। ਉਹਨਾਂ ਦੇ ਇੱਕ ਦੋ ਮੈਂ ਛੋਟੇ ਪਾਵਰ ਵੀਡਰ ਲਿਆ ਕੇ ਤੋੜ ਕੇ ਸੁੱਟੇ ਵੀ ਆ ਜੀ, ਜਿਹੜੇ ਵੀਹ ਵੀਹ ਪੱਚੀ ਪੱਚੀ ਹਜ਼ਾਰ ਵਾਲੇ ਜਿਹੜੇ ਉੱਤੇ ਚੜ੍ਹ ਚੜ੍ਹ ਕੇ ਵਿਖਾਉਂਦੇ ਆ, ਆਪਾਂ ਕਿਸੇ ਦਾ ਨਾਂ ਨਹੀਂ ਲੈਣਾ, ਪਰ ਮੈਨੂੰ ਚਾਈਨੀਜ਼ ਪ੍ਰੋਡਕਟ ਆ ਜਿਹੜੇ ਉਹ ਬਹੁਤੇ ਵਧੀਆ ਨਹੀਂ ਲੱਗੇ। ਇਹ ਸਾਰਾ ਹੀ ਪ੍ਰੋਡਕਟ ਲਗਭਗ ਇੱਥੋਂ ਦਾ ਹੀ ਬਣਿਆ। ਤੇ ਨੰਬਰ ਦੋ ਕਿ ਇਹਦਾ ਹਰ ਤਰ੍ਹਾਂ ਦਾ ਸਪੇਅਰ ਪਾਰਟ ਵੀ ਉੱਥੋਂ ਆਪਾਂ ਨੂੰ ਮਿਲ ਜਾਂਦਾ, ਅਵੇਲੇਬਲ ਹੋ ਜਾਂਦਾ ਜਾਂ ਬਾਈ ਬੱਸ ਰਾਹੀਂ ਭੇਜ ਦਿੰਦੇ ਆ। ਓਵਰਆਲ ਜੇ ਗੱਲ ਕਰੀਏ ਤਾਂ ਬਹੁਤ ਸੋਹਣੀ ਚੀਜ਼ ਹੈ ਜੀ, ਤੁਸੀਂ ਬੇਧੜਕ ਹੋ ਕੇ ਲੈ ਸਕਦੇ ਹੋ। ਮੈਂ ਨੰਬਰ ਵੀਰ ਉਹਨਾਂ ਦਾ ਸਕਰੀਨ ਦੇ ਉੱਤੇ ਪਾ ਦੂੰਗਾ ਜੀ, ਤੇ ਮੈਂ ਉਹਨਾਂ ਨੂੰ ਵੀਰ ਉਹਨਾਂ ਨੂੰ ਰਿਕੁਐਸਟ ਵੀ ਕਰੂੰਗਾ ਕਿ ਜੇ ਬਾਈ ਮੇਰੀ ਕੋਈ ਵੀਡੀਓ ਦੇਖ ਕੇ ਜਾਏ ਤੇ ਜਿੰਨਾ ਮਾਣ ਤਾਣ ਹੋ ਸਕਦੇ ਕਰੇ, ਕਿਉਂਕਿ ਆਪਾਂ ਕਿਸੇ ਤਰ੍ਹਾਂ ਦੀ ਕੋਈ ਪ੍ਰਮੋਸ਼ਨ ਨਹੀਂ ਕਰਦੇ। ਸਾਰਿਆਂ ਨੂੰ ਪਤਾ ਕਿ ਇਹ ਚੰਗਾ ਪ੍ਰੋਡਕਟ ਹੈ, ਆਪਾਂ ਤਾਂ ਤੁਹਾਡੇ ਨਾਲ ਲੋਕਾਂ ਤੱਕ ਇਹਦੀ ਜਾਣਕਾਰੀ ਸਾਂਝੀ ਕਰ ਰਹੇ ਹਾਂ। ਬਾਈ ਹੁਣਾਂ ਨੇ ਮੈਨੂੰ ਪਹਿਲਾਂ ਵੀ ਆਖਿਆ ਸੀ ਵੀ ਬਾਈ ਜੇ ਚੰਗਾ ਲੱਗੂ ਤਾਂ ਵੀਡੀਓ ਪਾਈ, ਨਾ ਚੰਗਾ ਲੱਗੂ ਤੇ ਬੇਸ਼ੱਕ ਨਾ ਪਾਈ, ਹਨਾ। ਤਾਂ ਛੇ ਮਹੀਨੇ ਹੋ ਗਏ ਜੀ ਮੈਨੂੰ ਉਹਨੂੰ ਲਗਭਗ ਵਰਤਦਿਆਂ। ਛੇ ਮਹੀਨਿਆਂ 'ਚ ਬਹੁਤ ਸੋਹਣੀ ਇਹਨੇ ਆਪਾਂ ਨੂੰ ਪਰਫਾਰਮੈਂਸ ਦਿੱਤੀ ਹੈ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਈ। ਬਸ ਇਹਨੂੰ ਚਲਾਉਣ ਵਾਲਾ ਬੰਦਾ ਥੋੜ੍ਹਾ ਜਿਹਾ ਟੈਕਨੀਕਲ ਹੋ ਕੇ ਚਲਾਵੇ ਤੇ ਪਰਵਾਹ ਕੋਈ ਨਹੀਂ ਜੀ ਇਹਨੂੰ ਖੇਤੀ ਦੇ ਕੰਮ ਦੀ। ਇਹ ਲਗਭਗ ਜੇ ਮਿੱਟੀ ਲਾਉਣ ਦੀ ਗੱਲ ਕਰੀਏ ਤਾਂ ਛੇ ਘੰਟਿਆਂ ਦੇ ਵਿੱਚ ਇੱਕ ਕਿੱਲੇ ਨੂੰ ਗੋਭੀ ਦੇ ਨੂੰ ਮਿੱਟੀ ਲੱਗ ਜਾਂਦੀ ਹੈ ਜੀ, ਆਰਾਮ ਦੇ ਨਾਲ, ਕੋਈ ਦਿੱਕਤ ਨਹੀਂ ਆਉਂਦੀ। ਬਹੁਤ ਵਧੀਆ ਚੀਜ਼ ਹੈ ਜੀ, ਬੇਧੜਕ ਹੋ ਕੇ ਲੈ ਸਕਦੇ ਹੋ, ਖਰੀਦ ਸਕਦੇ ਹੋ। ਵੀਡੀਓ ਦੀ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਵੱਧ ਤੋਂ ਸ਼ੇਅਰ ਜ਼ਰੂਰ ਕਰਿਓ ਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।